Punjab ਜੇ ਚੰਗੇ ਜੁੱਸਿਆਂ ਨਾਲ ਜਾਣਿਆ ਜਾਂਦਾ ਤੇ ਇਹੋ ਜਿਹੇ ਜਵਾਨਾਂ ਕਰਕੇ ਜਾਣਿਆ ਜਾਂਦਾ। ਔਰ ਇੱਕ ਨਾਰਮਲ ਆਪਰੇਸ਼ਨ, ਔਰ ਮੈਨੂੰ ਲੱਗਦਾ ਅਣਗਹਿਲੀ ਤਾਂ ਕਿਤੇ ਨਾ ਕਿਤੇ ਹੋਈ, ਕਿਉਂਕਿ ਮੇਰੇ ਤਾਂ ਫਾਦਰ ਨਾਲ ਹੀ ਗੱਲ ਹੋਈ ਆ, ਉਹ ਕਹਿੰਦੇ ਵੀ ਮੇਰਾ ਤਾਂ ਸਾਰਾ ਕੁਝ ਹੀ ਚਲੇ ਗਿਆ, ਜਵੰਦਾ ਚਲੇ ਗਏ।
ਜੀ ਜੀ।
ਤੇ ਹੁਣ ਇਹ ਕਿਉਂਕਿ ਇਹ ਲੋਕੀ ਰੋਲ ਮਾਡਲ ਹੁੰਦੇ ਯੰਗਸਟਰਸ ਲਈ, ਔਰ punjab ਜੇ ਚੰਗੇ ਜੁੱਸਿਆਂ ਨਾਲ ਜਾਣਿਆ ਜਾਂਦਾ ਤੇ ਇਹੋ ਜਿਹੇ ਜਵਾਨਾਂ ਕਰਕੇ ਜਾਣਿਆ ਜਾਂਦਾ।
ਜੀ ਜੀ। ਜੀ ਜੀ।
ਔਰ ਮੇਰੇ ਤਾਂ ਗੁਆਂਢੀ ਵੀ ਸੀ, ਮੇਰੀ ਕਨਸਟੀਚੁਐਂਸੀ ਦਾ ਵੀ ਸੀ, ਸਪੋਰਟਸਮੈਨ ਵੀ ਸੀ, ਔਰ ਇੱਕ ਨਾਰਮਲ ਆਪਰੇਸ਼ਨ, ਔਰ ਮੈਨੂੰ ਲੱਗਦਾ ਅਣਗਹਿਲੀ ਤਾਂ ਕਿਤੇ ਨਾ ਕਿਤੇ ਹੋਈ,
ਜੀ ਜੀ। ਜੀ ਜੀ।
ਕਿਉਂਕਿ ਜਦੋਂ ਵੀ ਕਿਤੇ ਤੁਸੀਂ ਐਨਸਥੀਸੀਆ ਦਿੰਦੇ ਆ, ਉਦੋਂ ਜਦੋਂ ਕਿਤੇ ਡੋਜ਼ ਦਾ ਵੱਧ ਘੱਟ ਹੋ ਜਾਂਦਾ ਤਾਂ, ਪਰ ਇਹ ਆ ਕਿ ਪਰਿਵਾਰ ਇਸ ਸਥਿਤੀ 'ਚ ਨਹੀਂ ਹੈਗਾ ਕਿ ਆ ਉਹਨਾਂ ਨੂੰ ਇਸ ਗੱਲ ਲਈ ਪਰਸੂ ਕੀਤਾ ਜਾਵੇ। ਪਰ ਉਹ ਕਿਉਂਕਿ ਮੇਰੇ ਤਾਂ ਫਾਦਰ ਨਾਲ ਹੀ ਗੱਲ ਹੋਈ ਆ, ਉਹ ਕਹਿੰਦੇ ਵੀ ਮੇਰਾ ਤਾਂ ਸਾਰਾ ਕੁਝ ਹੀ ਚਲੇ ਗਿਆ ਤੇ ਮੈਂ ਹੁਣ ਇਦਾਂ ਦਾ ਕੁਝ ਕਰਾਉਣਾ ਨਹੀਂ ਹੈ।
ਜੀ ਜੀ।
ਲੇਕਿਨ ਹੈ ਬਹੁਤ ਵੱਡੀ ਅਣਗਹਿਲੀ ਆ। ਮੈਨੂੰ ਲੱਗਦਾ ਕਿ ਇਹੋ ਜਿਹੇ ਹਸਪੀਟਲ, ਇਹੋ ਜਿਹਾ ਸਟਾਰ ਹੋਵੇ ਤੇ ਜਿਹਦੇ ਨਾਲ ਤੁਸੀਂ ਇਹੋ ਜਿਹਾ ਬਿਹੇਵ ਕਰੋ, ਮੈਨੂੰ ਲੱਗਦਾ ਕਿ ਸਾਡਾ ਬਿਲਕੁਲ ਹੀ ਇਨਸਾਨੀਅਤ ਪੱਖ ਜਿਹੜੀ ਆ ਉਹ ਬਿਲਕੁਲ ਹੀ ਕਿਤੇ ਨਾ ਕਿਤੇ ਡਗਮਗਾ ਗਈ।
ਕਿੰਨਾ ਕੁ ਲਾਸ ਜਿਹਨੂੰ ਇਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇੱਕ ਇੱਕ ਦੇ ਬੰਨੇ punjab ਨਸ਼ੇ ਨਾਲ ਜੋੜਿਆ ਜਾ ਰਿਹਾ, ਦੂਜੇ ਬੰਨੇ ਵਰਿੰਦਰ ਘੁੰਮਣ ਵਕਨ ਦੇ ਜਿਹੜੇ ਨੌਜਵਾਨ ਨੇ, ਜਿਹੜੇ ਲੋਕ ਨੇ।
ਦੇਖੋ, ਬਹੁਤ ਵੱਡਾ, ਦੇਖੋ, ਇੱਕ ਪਾਸੇ ਬੇਸਿਕਲੀ ਇੱਕ ਮਾੜਾ ਪਾਸਾ punjab ਦਾ ਦਿਖਾਇਆ ਜਾਂਦਾ, ਇੱਕ ਪਾਸੇ ਇਹ ਚੰਗਾ ਪਾਸਾ ਹੈਗਾ ਜਿਹੜਾ ਸਪੋਰਟਸ ਦਾ, ਜਿਹੜਾ ਕਲਚਰ ਦਾ, ਉਹਦੇ ਵਿੱਚ ਪਤਾ ਨਹੀਂ ਜਾਂ ਤਾਂ punjab ਨੂੰ ਕਿਤੇ ਨਜ਼ਰ ਲੱਗੀ ਹੋਈ ਹੈ। ਸੱਚੀ ਗੱਲ ਤਾਂ ਇਹ ਹੈ ਵੀ ਕਿਉਂਕਿ ਇਹੋ ਜਿਹੇ ਨੌਜਵਾਨਾਂ ਦਾ, ਇਹੋ ਜਿਹੇ ਰੋਲ ਮਾਡਲਸ ਦਾ, ਔਰ ਵੈਸੇ ਵੀ ਮੈਨੂੰ ਐ ਲੱਗਦਾ ਹੁੰਦਾ ਵੀ ਇੱਕ ਖਿਡਾਰੀ ਆ, ਇੱਕ ਕਲਾਕਾਰ ਹੈ, ਪਰ ਉਹਦੇ ਨਾਲ ਇੱਕ ਚੰਗੇ ਇਨਸਾਨ ਦਾ ਜਿਹੜਾ ਹੋਣਾ, ਕਿਉਂਕਿ ਇਹ ਚੰਗਾ ਇਨਸਾਨ ਵੀ ਸੀਗਾ।
ਜੀ ਜੀ। ਬਿਲਕੁਲ।
ਮੈਂ ਕਦੀ ਅੱਜ ਤੱਕ ਇਹਦੀ ਕਦੀ ਕੋਈ ਵੱਧ ਘੱਟ ਗੱਲ, ਕਿਉਂਕਿ ਮੈਂ ਵੀ ਬਹੁਤ ਵਾਰੀ ਮਿਲਿਆ ਵੀ ਆ ਔਰ ਬਹੁਤ ਵਾਰੀ ਇਹ ਹੋਇਆ ਵੀ ਆ, ਪਰ ਮੈਨੂੰ ਲੱਗਦਾ ਕਿ ਬਹੁਤ ਵੱਡਾ ਨੁਕਸਾਨ ਹੋ।